ਨਹੀਂ ਕਰੋ ਬਾਬਾ ਜੀ ਕਿਰਪਾ।
ਤੇਰੇ ਮੂੰਹ ਤੇ ਜਿਹੜੀ ਉਦਾਸੀ ਹੈ ਨਾ, ਮੈਂ ਸਾਰੀ ਗੱਲ ਸਮਝਦਾ, ਮੈਂ ਤੇਰਾ ਚਿਹਰਾ ਪੜ੍ਹ ਲਿਆ। ਤੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ।
ਨਹੀਂ ਆਉਂਦੀ, ਨਹੀਂ ਆਉਂਦੀ।
ਤੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਤੇਰਾ ਨਸ਼ਾ ਪੱਤਾ ਕਰਨ ਨੂੰ ਜੀ ਕਰਦਾ। ਤੈਨੂੰ ਹਰ ਵੇਲੇ ਲੋਕਾਂ ਦੇ ਤਾਨੇ ਸੁਣਦੇ ਰਹਿੰਦੇ ਨੇ, ਜਿਵੇਂ ਫਿਲਮਾਂ ਦੇ ਵਿੱਚ ਟੈਂ ਟੈਂ ਨਹੀਂ ਹੁੰਦੀ ਹੁੰਦੀ, ਤੈਨੂੰ ਉਵੇਂ ਹੁੰਦੀ ਰਹਿੰਦੀ।
ਹੋਰ ਬਾਬਾ ਜੀ, ਮੈਂ ਤਾਂ ਤੰਗ ਆ ਗਿਆ ਇਹਨਾਂ ਤਾਨਿਆਂ ਤੋਂ, ਤੇ ਕੋਈ ਕਰੋ ਇਹਦਾ ਹੀਲਾ ਜੀ।
ਕੋਈ ਗੱਲ ਨਹੀਂ ਬੱਚਾ, ਹੋਰ ਸੇਵਾ ਦੱਸ ਬਾਬੇ ਕੀ ਕਰ ਸਕਦੇ ਆ ਤੇਰੇ ਵਾ। ਇਹ ਤਾਂ ਸਮਝ ਲਾ ਕੰਮ ਹੋ ਗਿਆ ਤੇਰਾ।
ਅੱਛਾ ਬਾਬਾ ਜੀ, ਹੁਣ ਇੱਕ ਦੁੱਖ ਹੋਰ ਹੈ ਵੀ ਮੇਰੀ ਸਿਹਤ ਬੜੀ ਕਮਜ਼ੋਰੀ ਹੈ। ਇਹਨੂੰ ਐ ਭਲਵਾਨ ਵਾਂਗੂ ਬਣਾਓ ਵੀ ਦੂਰੋਂ ਪਤਾ ਲੱਗੇ ਵੀ ਪੂਰਾ ਤਕੜਾ ਭਲਵਾਨ ਆ ਰਿਹਾ।
ਸ਼ੇਰਾ, ਤੇਰੀ ਸਿਹਤ ਦਾ ਤਾਂ ਮੈਨੂੰ ਪਤਾ ਨਹੀਂ, ਜੇ ਮੈਂ ਤੈਨੂੰ ਗੱਲ ਕਹਿ ਤੀ ਨਾ, ਤੇਰਾ ਮੂੰਹ ਜ਼ਰੂਰ ਬਣ ਜਾਣਾ। ਸਿਹਤ ਦਾ ਤਾਂ ਮੈਨੂੰ ਪਤਾ ਨਹੀਂ ਬਣਦੀ ਹੈ ਕਿ ਨਹੀਂ ਬਣਦੀ। ਸ਼ੇਰਾ, ਕੁਛ ਖਾਇਆ ਪੀਆ ਵੀ ਕਰ।
ਖਾਂਦੇ ਆ ਬਾਬਾ ਜੀ, ਲੱਗਦਾ ਹੀ ਨਹੀਂ ਕੋਈ, ਦੁੱਖ ਹੀ ਇੰਨੇ ਆ, ਕਰੀਏ ਕੀ, ਖਾਧਾ ਪੀਤਾ ਤਾਂ ਹੀ ਜਾਂਦਾ ਹੈ।
ਨਹੀਂ ਨਹੀਂ, ਝੋਰਾ ਨਾ ਕਰਿਆ ਕਰ, ਝੋਰਾ ਨਾ ਕਰਿਆ ਕਰ। ਟੈਨਸ਼ਨ ਬਹੁਤ ਮਾੜੀ ਚੀਜ਼ ਹੈ। ਟੈਨਸ਼ਨ ਦੇ ਨਾਲ ਜਵਾਕ ਨਹੀਂ ਹੁੰਦੇ ਕਾਕਾ, ਸ਼ਾਇਦ ਤੈਨੂੰ ਪਤਾ ਨਹੀਂ।